ਸਾਡੇ ਵਿੱਚੋਂ ਜਾਤੀ ਵਿਵਸਥਾ ਖਤਮ ਦੇ ਕਰਨ ਦੇ ਲਈ ਅੱਜ ਕੱਲ੍ਹ ਸ਼ੁਭ ਦਿਹਾੜਾ ਸੀ ਖਾਲਸਾ ਪੰਥ ਦਾ। ਖਾਲਸਾ ਪੰਥ ਦੀ ਨੀਂਹ ਰੱਖੀ, ਸਥਾਪਨਾ ਕੀਤੀ, ਜਿਹਦੇ ਵਿੱਚ ਅੰਮ੍ਰਿਤ ਦੇ ਬਾਟੇ ਦੇ ਨਾਲ ਜਾਤੀ ਵਿਵਸਥਾ ਦਾ ਮਤਲਬ ਪੂਰਨ ਤੌਰ ਤੇ ਕਤਲ ਕੀਤਾ। ਜਿਹਦੇ ਨਫ਼ਰਤ ਭਰੇ ਬਿਹਾਰ ਦੇ ਵਿੱਚ ਪਹਾੜੀ ਰਾਜੇ ਬੋਲਦੇ ਸੀ, ਅਸੀਂ ਨਹੀਂ ਸਕਣਾ ਗਰੀਬਾਂ ਦੇ ਨਾਲ, ਦਲਿਤਾਂ ਨਾਲ। ਤੇ ਫੇਰ ਸਾਹਿਬ ਨੇ ਕੀ ਕਿਹਾ ਆਪਣੇ ਨੇ? ਕਹਿੰਦਾ ਇਨਹੀ ਸੀ ਕਿਰਪਾ ਸੇ ਸਜੇ ਮੁਝੇ ਸੇ ਕਰੋੜ ਪਏ। ਕਹੇ ਤੂੰ ਕਿਹੜੇ ਬਾਗ ਦੀ ਮੂਲੀਆਂ, ਤੁਸੀਂ ਹੋਵੋਗੇ ਰਾਜੇ, ਹੋਵੋਗੇ ਬਹਾਦਰ, ਹੋਵੋਗੇ, ਆਪਦੇ ਘਰੇ ਜਾਓ, ਇਹਨਾਂ ਦੇ ਨਾਲ ਇਹ ਸਕਣਾ ਤੇ ਨਾਲ ਆਓ, ਨਹੀਂ ਜਾਓ। ਤੇ ਉਸ ਸਦਕਾ ਮੈਂ ਪੰਜਾਬ ਦੇ ਵਿੱਚ ਜਾਤੀ ਨਫ਼ਰਤ ਨਹੀਂ ਵੇਖੀ। ਤੇ ਸਾਡਾ ਮੇਰੇ ਨਾਨਕੇ ਵੀ ਸਾਡੇ ਕਰੀਬ ਦਲਿਤ ਪਰਿਵਾਰਾਂ ਦੇ ਨਾਲ ਹੀ ਘਰ ਸੀਗਾ, ਪਿੰਡ ਘਰੇ ਵੀ। ਅਸੀਂ ਤਾਂ ਵਿਆਹਾਂ ਸ਼ਾਦੀਆਂ ਦੇ ਵਿੱਚ ਇੰਨਾ ਹੀ ਵਰਤਦੇ ਰਹੇ ਹਾਂ ਜਿਵੇਂ ਆਪਣੇ ਭੈਣ ਭਾਈਆਂ ਦੇ ਨਾਲ। ਪਰ ਜਦੋਂ ਯੂਪੀ ਬਿਹਾਰ ਦੇ ਵਿੱਚ ਹੁਣ ਵੀ ਜਾਂਦੇ ਹਾਂ ਤੇ ਉੱਥੇ ਇੰਨੀ ਨਫ਼ਰਤ ਹੁਣ ਵੀ ਆ। ਸੰਵਿਧਾਨ ਨੂੰ ਲਾਗੂ ਹੋਏ ਨੂੰ ਵੀ ਛਿਹੱਤਰ ਸਤੱਤਰ ਸਾਲ ਹੋ ਗਏ, ਹਜੇ ਵੀ ਇਹੀ ਹਾਲ ਆ। ਤੇ ਅਸੀਂ ਵੋਟਾਂ 'ਚ ਜਾਂਦੇ ਹਾਂ, ਛੱਤੀਸਗੜ੍ਹ ਆ, ਦੂਜੇ ਆ, ਤੇ ਉਹਦੇ ਮਿਸਾਲ ਤੁਹਾਡੇ ਕੋਲੇ ਕੀ ਆ? ਸਾਡੇ ਰਾਸ਼ਟਰਪਤੀ ਉਹ ਪਛੜੀਆਂ ਸ਼੍ਰੇਣੀਆਂ ਦੇ ਵਿੱਚੋਂ ਤੇ ਮੈਨੂੰ ਲੱਗਦਾ ਉਹਨਾਂ ਦੇ ਵਿੱਚੋਂ ਉਹ ਰਾਸ਼ਟਰਪਤੀ ਬਣੇ। ਜਦੋਂ ਬੰਦਾ ਰਾਸ਼ਟਰਪਤੀ ਬਣ ਗਿਆ, ਸਭ ਤੋਂ ਪਹਿਲਾ ਨਾਗਰਿਕ ਹੋ ਗਿਆ, ਕੀ ਉਸ ਨੂੰ ਹੱਕ ਨਹੀਂ ਕਿਸੇ ਵੀ ਮੰਦਰ ਗੁਰਦੁਆਰੇ ਜਾਣ ਦਾ ਜਾਂ ਮਸਜਿਦ ਦੇ ਵਿੱਚ ਜਾਣ ਦਾ? ਮੈਂ ਕਹਿੰਦਾ ਧਰਮ ਤੌਰ ਤੇ ਤੁਸੀਂ ਜਿੰਨੇ ਮਰਜ਼ੀ ਵੱਡੇ ਵੱਡੇ ਤੀਰਥਾਂ ਨੂੰ ਉਸਾਰ ਲਓ, ਕੋਈ ਮਾੜੀ ਗੱਲ ਨਹੀਂ, ਲੋਕ ਜਾਣਗੇ, ਗੁਰੂ ਦਾ ਨਾਮ ਰੱਬ ਦਾ ਨਾਮ ਲੈਣਗੇ। ਤੇ ਸਾਡੇ ਰਾਸ਼ਟਰਪਤੀ ਨੂੰ ਹੁਕਮ ਨਹੀਂ ਹੋਇਆ ਵੀ ਤੂੰ ਮੱਥਾ ਟੇਕ ਦੇ। ਕਿਹੋ ਜਿਹਾ ਸੰਵਿਧਾਨ ਸਾਨੂੰ ਪਾਵਰ ਦੇ ਰਿਹਾ? ਜਿਹੜੇ ਜਿਹਦਾ ਸਾਈਨਾਂ ਦੇ ਨਾਲ ਰਾਸ਼ਟਰਪਤੀ ਦਾ ਕਾਨੂੰਨ ਚੱਲਦਾ, ਉਹ ਉਹਨੂੰ ਤਾਂ ਖੁਦ ਨਹੀਂ ਆਗਿਆ ਹੈਗੀ ਭਾਰਤ ਵਿੱਚ ਆਜ਼ਾਦੀ ਦੇ ਨਾਲ ਬਹੁਤ ਥਾਵੇਂ ਜਾਣ ਦੀ। ਫਿਰ ਅਸੀਂ ਕਿੱਥੇ ਕਿਹੜੀ ਸੋਚ 'ਚ ਬੈਠੇ ਆ? ਬਾਬਾ ਸਾਹਿਬ ਨੇ ਸੰਵਿਧਾਨ ਬਣਾਇਆ, ਫਸਟ ਨਾਗਰਿਕ ਰਾਸ਼ਟਰਪਤੀ ਬਣਾਇਆ, ਤੇ ਫੇਰ ਵੀ ਜਾਤੀ ਨਾਲ ਚੱਕੀ ਫਿਰਦਾ ਵੀ ਇਹ ਤਾਂ ਭਾਈ ਦੂਜੀ ਦਲਿਤ ਜਾਤੀ ਚੋਂ ਆਇਆ, ਅਸੀਂ ਨਹੀਂ ਇਹਨੂੰ ਐਂਟਰ ਹੋਣ ਦੇਣਾ। ਤੇ ਇਹ ਇਹੋ ਜਿਹਾ ਸੋਚ ਜੇ ਰੱਖੋਗੇ ਤਾਂ ਮੈਂ ਸਮਝਦਾ ਵੀ ਕਿਵੇਂ ਦਲਿਤਾਂ ਦਾ ਭਲਾ ਹੋ ਸਕਦਾ, ਕਿਵੇਂ ਨਫ਼ਰਤ ਸਮਾਜ ਦੇ ਵਿੱਚੋਂ ਜਾ ਸਕਦੀ ਹੈ। ਤੇ ਮੈਨੂੰ ਯਾਦ ਆ ਡਾਕਟਰ ਸਾਹਿਬ ਅੱਜ ਆਏ ਨੇ, ਪੋਸਟ ਮੈਟ੍ਰਿਕ ਸਕਾਲਰ ਦੀ ਵੀ ਅਸੀਂ ਗੱਲ ਕਰ ਰਹੇ ਹਾਂ ਵੀ ਇਹਨਾਂ ਦੇ ਸੋਚ ਦੇ ਬੱਚਿਆਂ ਨੂੰ ਅਸੀਂ ਉੱਚਾ ਲੈ ਕੇ ਜਾਈਏ, ਉਹ ਖੁਦ ਹੋਰ ਪਾਵਰ ਗ੍ਰਹਿਣ ਕਰਨ। ਤੇ ਅੱਜ ਤੋਂ ਤਿੰਨ ਸਾਲ ਪਹਿਲਾਂ ਕਾਲਜ ਸਾਰੇ ਫੇਲ ਹੋ ਚੁੱਕੇ ਸੀ, ਸਕਾਲਰਸ਼ਿਪਾਂ ਹੀ ਖਾ ਗਏ ਤੇ ਮੰਤਰੀ ਹੱਦ ਹੋ ਗਈ, ਦਲਿਤਾਂ ਦੇ ਬੱਚਿਆਂ ਦੇ ਮੂੰਹ ਦੇ ਵਿੱਚੋਂ ਕੱਢ ਕੇ ਤੇ ਉਹਨਾਂ ਦੇ ਬੱਚਿਆਂ ਦਾ ਢਿੱਡ ਪਤਾ ਨਹੀਂ ਕਿੱਡਾ ਕੁ ਵੱਡਾ ਭਰਦਾ ਹੀ ਨਹੀਂ, ਪਤਾ ਨਹੀਂ ਰੱਬ ਨੇ ਢਿੱਡ ਕਿਹੋ ਜਿਹਾ ਲਾਇਆ। ਇਹ ਪਹਿਲੀਆਂ ਜਿਹੜੀਆਂ ਸਰਕਾਰਾਂ ਅਕਾਲੀ ਕਾਂਗਰਸ ਆਈਆਂ ਨੇ, ਆਹ ਬੱਚੇ ਮੇਰੇ ਬੈਠੇ ਨੇ ਤੇ ਆਪਦੇ ਪਿਛਲੇ ਆਪਦੇ ਮੈਨੇਜਮੈਂਟਾਂ ਨਾਲ ਗੱਲ ਕਰਕੇ ਦੇਖੋ ਵੀ ਤੁਹਾਡੇ ਅੱਧੇ ਲੋਕ ਲੱਗੇ ਨੇ ਕਾਲਜਾਂ ਨੂੰ, ਵੀਹ ਵੀਹ ਕਰੋੜ, ਦਸ ਦਸ ਕਰੋੜ ਕਾਲਜਾਂ ਦੇ ਮਤਲਬ ਦਿੰਦੇ। ਤੇ ਜਦੋਂ ਡਾਕਟਰ ਸਾਹਿਬ ਉਹਨਾਂ ਦੀ ਸਰਕਾਰ ਆਈ ਤੇ ਸਾਡੀ ਸਰਕਾਰ ਆਈ ਤੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਸਭ ਤੋਂ ਪਹਿਲਾਂ ਤੁਹਾਡੇ ਜੇਬਾਂ ਦੇ ਵਿੱਚ ਉਹਨਾਂ ਬੱਚਿਆਂ ਨੂੰ ਸਭ ਤੋਂ ਪਹਿਲਾਂ ਕਿਹਾ ਵੀ ਰੋਟੀ ਘੱਟ ਮਿਲ ਜੂ, ਸਾਡੇ ਬੱਚਿਆਂ ਦੇ ਸਕਾਲਰਸ਼ਿਪ ਜ਼ਰੂਰ ਮਿਲਣੀ ਚਾਹੀਦੀ, ਕਿਉਂਕਿ ਇਹਨਾਂ ਨੇ ਅੱਗੇ ਪੜ੍ਹਾਈ ਕਰਨੀ ਹੈ। ਇੱਕ ਲੇਬਰ ਦੇ ਵਿੱਚੋਂ ਬੱਚੇ ਦੀ ਫੀਸ, ਬੱਚੇ ਦੀਆਂ ਮਹਿੰਗੀਆਂ ਕਿਤਾਬਾਂ ਨਹੀਂ ਲੈ ਕੇ ਦਿੱਤੀਆਂ ਜਾ ਸਕਦੀਆਂ। ਤੇ ਜੋ ਉਹ ਬੱਚੇ, ਮੈਨੂੰ ਪਤਾ ਵੀ ਜਦੋਂ ਗਰੀਬੀ ਦੇ ਵਿੱਚੋਂ ਕੋਈ ਪੜ੍ਹਦਾ, ਇੱਕ ਗਰੀਬੀ ਸ਼ਬਦ, ਮਾਂ ਸ਼ਬਦ, ਇਹਦੇ 'ਚ ਬਹੁਤ ਸਾਰੇ ਕਵੀਆਂ ਨੇ, ਲੇਖਕਾਂ ਨੇ ਆਪਣੀਆਂ ਕਿਤਾਬਾਂ ਦੇ ਵਿਊ ਲਿਖੇ ਨੇ, ਪਰ ਜਿਸ ਤਨ ਲਾਗੇ ਸੋ ਤਨ ਜਾਣੇ। ਜਿਹਦੇ ਉੱਪਰ ਦੀ ਗਰੀਬੀ ਲੰਘਦੀ ਆ, ਜਿਹਦੇ ਨਾਲ ਬੀਤਦੀ ਆ, ਪਤਾ ਉਸ ਨੂੰ ਲੱਗਦਾ ਗਰੀਬੀ ਕੀ ਹੁੰਦੀ ਆ। ਜੇ ਕਈ ਵਾਰ ਕਈ ਲਿਟਰੇਚਰ ਦੇ ਵਿੱਚ ਵੀ।